ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਔਰ ਥੋੜੇ ਟਾਈਮ ਪਹਿਲਾਂ ਇੱਕ ਮੈਂ ਫੇਸ ਲਾਈਵ ਜਿਹੜਾ ਕਿ ਫੇਸਬੁੱਕ ਦੇ ਉੱਪਰ ਔਰ YouTube ਦੇ ਉੱਪਰ ਚਲਾ ਰਹੀ ਸੀ, ਤੇ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਜੀ, ਫੇਸਬੁੱਕ ਦੇ ਉੱਪਰ ਤਾਂ ਵੀਡੀਓ ਅਪਡੇਟ ਹੋ ਚੁੱਕਿਆ ਹੈ, ਬਟ YouTube ਦੇ ਉੱਪਰ ਵੀਡੀਓ ਨਹੀਂ ਹੋਇਆ। ਉਹਦਾ ਕਾਰਨ ਕੀ ਹੈ? ਜਦੋਂ ਮੈਂ ਮਤਲਬ ਵੀਡੀਓਜ਼ ਨੂੰ YouTube ਦੇ ਉੱਪਰ ਅਪਡੇਟ ਕਰਨ ਲੱਗੀ ਤੇ ਉਹ ਨਾਲ ਹੀ ਕੱਟ ਹੋਇਆ, ਜਿਹਦੇ ਕਾਰਨ YouTube ਦੀ ਵੀ ਆਈ ਵੀਡੀਓ ਬਿਲਕੁਲ ਖਤਮ ਹੋ ਗਈ। ਸੋ ਹੁਣ ਮੈਨੂੰ ਲੱਗਾ ਕਿ ਚਲੋ ਅਸੀਂ ਕੀ ਕਰਦੇ ਹਾਂ, YouTube ਦੇ ਉੱਪਰ ਤੇ ਵੀਡੀਓ ਪਾਣੀ ਹੀ ਪੈਣੀ ਹੈ ਸਾਨੂੰ, ਹੈ ਨਾ? ਤੇ ਇਸ ਲਈ ਅਸੀਂ YouTube ਦੇ ਉੱਪਰ ਵੀਡੀਓ ਇਸੇ ਬਹਾਨੇ ਬਣ ਜਾਏਗੀ ਸਾਡੀ। ਤੇ ਬਾਕੀ ਆਪਣਾ ਇੱਕ ਅਸੀਂ ਚਾਹ ਦਾ ਟਾਈਮ ਹੋਇਆ ਦਾ, ਚਾय ਬਣਾਉਂਦੇ ਆ ਨਾਲ। ਸੋ ਸ਼ਾਮ ਦੇ ਟਾਈਮ ਕੌਣ ਕੌਣ ਚਾਹ ਪੀਂਦਾ ਹੈ, ਇਸ ਬਾਰੇ ਮੈਨੂੰ ਦੱਸਣਾ ਜ਼ਰੂਰ, ਕਿਉਂਕਿ ਮੈਨੂੰ ਚਾਹ ਤਾਂ ਬਹੁਤ ਵਧੀਆ ਲੱਗਦੀ ਹੈ। ਔਰ ਚਾਹ ਦੀ ਰੂਟੀਨ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਤੋਂ ਲੈ ਕੇ ਸਵੇਰ ਤੱਕ ਮੇਰੀ ਜਿਹੜੀ ਹੈ ਕਿ ਰੋਟੀ ਵੈਸੇ ਅੱਗੇ ਪਿੱਛੇ ਹੋ ਜਾਵੇ ਹੋ ਜਾਵੇ, ਪਰ ਚਾਹ ਤਾਂ ਮੈਨੂੰ ਬਹੁਤ ਜ਼ਰੂਰੀ ਹੈ। ਸੋ ਬਿਨਾਂ ਦੇਰੀ ਕੀਤੇ ਤੁਹਾਨੂੰ ਮੈਂ ਦੱਸ ਦਵਾਂ ਜੀ, ਇਸ ਲੜਕੀ ਨੇ, ਇਸ ਕੁੜੀ ਨੇ ਵੀਡੀਓ, ਇਹਦਾ ਭਰਾ ਕਹਿੰਦਾ ਜੇ ਅਕਲ ਨਹੀਂ ਹੈਗੀ ਤੇ ਕਿਉਂ?
ਮੈਂ ਕੀਤੀ Don't touch me.
Don't touch me. ਇਹਦੇ ਭਰਾ ਨੇ ਇਹਨੂੰ ਕਿਹਾ ਕਿ ਜੇ ਤੈਨੂੰ ਨਹੀਂ ਚਲਾਉਣਾ ਆਂਦਾ ਕੁਛ ਵੀ ਤੇ ਪੰਗੇ ਨਾ ਲਿਆ ਕਰ। ਭਾਸ਼ਾ ਕੋਰੀਅਨ ਭਰੀ ਹੋਈ ਹੈ, ਹੈ ਨਾ?
ਕੋਰੀਅਨ ਨਹੀਂ, ਉਰਦੂ ਆ।
ਜੋ ਵੀ ਹੈ, ਉਰਦੂ ਹੋਵੇ, ਕੋਰੀਅਨ ਹੋਵੇ, ਮੈਨੂੰ ਤੇ ਨਹੀਂ ਨਾ ਸਮਝ ਲੱਗੀ। ਇਹਦੀ ਬੇਵਕੂਫੀ ਕਾਰਨ ਮੈਨੂੰ ਦੁਬਾਰਾ ਵੀਡੀਓ ਬਣਾਉਣਾ ਪੈ ਰਿਹਾ ਹੈ। ਤੇਰੀ ਐਸੀ ਦੀ ਤੈਸੀ ਤੇਰਾ, ਤੇ ਤੂੰ ਨਾ ਪਰੇਸ਼ਾਨ ਕਰਕੇ
ਮੈਨੂੰ ਚਾਹ ਪੀਣ ਵਾਲੇ ਲੋਕੀ ਨਹੀਂ ਪਸੰਦ।
ਚਾਹ तो मेरा जिंदगी है, जिंदगी।
ਮੈਨੂੰ ਕਾਫੀ ਪਸੰਦ ਹੈ, ਪ੍ਰੋਟੀਨ ਸ਼ੇਕ ਪਸੰਦ ਹੈ, ਓਟਸ ਪਸੰਦ ਹੈ।
ਦੇਖੋ ਜੀ, ਇੱਕ ਹੈ ਚਾਹ ਪੱਤੀ, ਜਿਹੜੀ ਕਿ ਪੂਰੀ ਹੋਸ਼ ਲਿਆ ਦਿੰਦੀ ਹੈ ਅੱਖਾਂ ਦੇ ਵਿੱਚੋਂ।
ਓ ਮਾਈ ਗੌਸ਼।
ਸ਼ੂਗਰ, ਸ਼ੂਗਰ, ਇੱਕ ਹੈ ਇਸ ਤਰ੍ਹਾਂ ਦੀ ਸ਼ੂਗਰ ਜੋ ਕਿ ਮਤਲਬ ਚਾਹ ਦਾ
ਜਿਹਦਾ ਡੱਬਾ ਮੈਂ ਸਵੇਰੇ ਭਰਿਆ ਸੀ।
<laughs> ਚਾਹ ਦਾ ਸਵਾਦ ਹੀ ਬਦਲ ਦਿੰਦੀ ਹੈ। ਔਰ ਹਾਂ, ਇੱਕ ਸਪੈਸ਼ਲ ਚੀਜ਼ ਜਿਹੜੀ ਕਿ ਤੁਸੀਂ ਸਾਰੇ ਜਾਣਦੇ ਹੋ, ਸਾਰੇ ਹੀ ਜਾਣਦੇ ਹੋ, ਮੇਰਾ ਫੇਵਰੇਟ ਚਾਹ ਦੇ ਵਿੱਚ ਪਾ ਕੇ ਅਦਰਕ, ਠੀਕ ਹੈ।
ਜਿੰਜਰ।
ਪਹਿਲਾਂ ਅਸੀਂ ਪਾਵਾਂਗੇ ਪੱਤੀ, ਫਿਰ ਰਿੱਝੇਗੀ ਚਾਹ ਕਮਲਿਆਂ ਦੀ ਤਰ੍ਹਾਂ।
ਪਹਿਲਾਂ ਅਦਰਕ ਪਾਈਦਾ ਹੈ।
ਠੀਕ, ਨੋ ਨੋ ਨੋ, ਸਾਰਾ ਗਲਤ। ਫਿਰ ਅਸੀਂ ਡਾਲਾਂਗੇ ਸ਼ੂਗਰ। ਹੁਣ ਅਸੀਂ ਇਸ ਨੂੰ ਸ਼ੂਗਰ ਨੂੰ ਕਰਦੇ ਹਾਂ ਫਿਲ। ਫੋਮਿਨ, ਸ਼ੂਗਰ ਨਿਕਾਲੋ। ਤੁਹਾਨੂੰ ਪਤਾ ਹਾਂ, ਤੁਸੀਂ ਨਿਕਾਲੋ।
ਆ ਵੀ ਇੱਥੇ ਭਰਨੀ ਆ। ਭਰਾਂਗੇ।
ਨਿਕਾਲੋ ਯਾਰ। ਤੁਹਾਨੂੰ ਪਤਾ ਹੈ, ਫੋਮੇ ਨੂੰ ਨਾ 15 ਦਿਨ ਬਾਅਦ ਇੱਕ ਛੋਟਾ ਜਿਹਾ ਮੈਂ ਕੰਮ ਦਿੰਦੀ ਆ ਹੋਮ ਕਿਚਨ ਦਾ, ਜਿਹਦੇ ਵਿੱਚ ਫੋਮਿਨ ਕੀ ਕਰਦੀ ਹੈ? ਡੱਬੇ ਫਿਲ ਕਰਦੀ ਹੈ। ਔਰ ਤੁਹਾਨੂੰ ਪਤਾ ਹੈ, ਮੇਰੀ ਇੱਕ ਰੂਟੀਨ ਡਾਈਟ ਜਿਹੜੀ ਚੱਲਦੀ ਹੈ, ਉਹ ਇੱਕ ਨਾ ਉਹਦੇ ਤੋਂ ਚੱਲਦੀ ਹੈ ਕਿ ਡੱਬਿਆਂ ਤੋਂ ਸਟਾਰਟਸ ਤੋਂ। ਤੇ ਇਹਨੂੰ ਮੈਂ, ਫੋਮਿਨ, ਸ਼ੂਗਰ ਪਹਿਲੇ ਵਾਲੀ ਵੀ ਪਈ ਹੈ ਬੇਟਾ, ਉਹ ਨਿਕਾਲੋ।
ਤੇ ਇਸ ਲਈ ਮੈਂ ਫੋਮੇ ਨੂੰ ਕਹਿੰਦੀ ਰਹਿੰਦੀ, ਫੋਮੇ, ਸ਼ੂਗਰਸ ਵਗੈਰਾ ਡਾਲ ਦਿਆ ਕਰੋ, ਦਾਲਾਂ ਡਾਲ ਦਿਆ ਕਰੋ, ਤਾਂ ਕਿ ਪਤਾ ਲੱਗਦਾ ਰਹਿੰਦਾ ਮਸਾਲਿਆਂ ਦਾ ਕਿਹੜਾ ਕਿਹੜਾ ਸਮਾਨ ਹੈਗਾ, ਕਿਹੜਾ ਕਿਹੜਾ ਨਹੀਂ ਹੈਗਾ, ਤੇ ਜਿਸ ਕਾਰਨ ਥੋੜ੍ਹਾ ਬਹੁਤਾ ਪਤਾ ਲੱਗਦਾ ਰਹਿੰਦਾ। ਤੇ ਤੁਹਾਨੂੰ ਮੈਂ ਦੱਸ ਦੇਵਾਂ ਤੁਹਾਡੀ ਜਾਣਕਾਰੀ ਲਈ, ਫੋਮੇ, ਸ਼ੂਗਰ ਤੁਹਾਨੂੰ ਇਹਦੇ ਵਿੱਚ ਹੈ, ਪਕੜਾਓ, ਛੇਤੀ ਪਕੜਾਓ। ਤੇ ਸ਼ੂਗਰ ਇਹਨੂੰ ਮੈਂ ਕਿਹਾ ਸੀ ਭਰੋ, ਪਰ ਇਹਨੇ ਸ਼ੂਗਰ ਨਹੀਂ ਭਰੀ।
ਦੂਸਰਾ ਪੈਕਟ ਬਾਅਦ ਚੋਂ ਖੋਲਾਂਗੇ।
ਨਹੀਂ, ਹਾਂਜੀ, ਹੋਰ ਵੀ ਹੈਗੀ ਹੈ ਫੋਮੇ। ਹਾਂ, ਤੁਹਾਨੂੰ ਪਤਾ ਹੈ, ਹਾਂ, ਤੁਹਾਨੂੰ ਪਤਾ ਹੈ, ਇਹ ਦੇਖੋ, ਇਸ ਤਰ੍ਹਾਂ ਦੇ ਪੈਕੇਟ, ਮਤਲਬ ਜਿਸ ਤਰ੍ਹਾਂ ਗੁੱਡ ਲਾਈਫ ਦੇ ਪੈਕੇਟ ਹੁੰਦੇ ਆ ਨਾ, ਤੇ ਇਸ ਪੈਕੇਟਾਂ 'ਚ ਸ਼ੂਗਰ ਜਿਹੜੀ ਹੈ, 1 ਕਿਲੋ ਸ਼ੂਗਰ ਆਉਂਦੀ ਹੈ। ਬਟ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਸ ਤਰ੍ਹਾਂ ਹੁਣ ਦੇਖੋ, ਇਹ ਥੋੜ੍ਹੀ ਨਾ ਸਫੇਦ ਸ਼ੂਗਰ ਹੈ, ਇਹ ਸ਼ੂਗਰ ਦੇ ਵਿੱਚ ਮਿਠਾਸ ਜ਼ਿਆਦਾ ਹੈ। ਤੇ ਜਿਹੜੀ ਲੋਕਲ ਸ਼ੂਗਰ ਹੁੰਦੀ ਹੈ, ਜਿਹੜੀ ਖੁੱਲ੍ਹੀ ਸ਼ੂਗਰ ਮਿਲਦੀ, ਉਹ ਫੇਰ ਥੋੜ੍ਹੀ ਪੀਲੇਪਨ 'ਚ ਵੀ ਹੁੰਦੀ ਹੈ। ਤੇ ਪੀਲੇਪਨ ਵਾਲੀ ਜਿਹੜੀ ਸ਼ੂਗਰ ਹੈ ਨਾ, ਉਹ ਤੇ ਨਾ ਮਿਠਾਸ ਦਿੰਦੀ ਹੈ ਚਾਹ ਦਾ ਤੇ ਨਾ ਹੀ ਸਵਾਦ ਲੱਗਦੀ ਹੈ।
ਮੇਰੀ ਗੱਲ ਮੰਨੋ, ਚਾਹ 'ਚ ਗੁੜ ਪਾਓ।
ਮੈਨੂੰ ਗੁੱਡ ਲਾਈਫ ਦੀ ਸ਼ੂਗਰ ਥੋੜ੍ਹੀ ਵਧੀਆ ਲੱਗਦੀ ਹੈ, ਇਸ ਲਈ ਮੈਂ ਗੁੱਡ ਲਾਈਫ ਦੀ ਸ਼ੂਗਰ ਵਰਤਣਾ ਪਸੰਦ ਕਰਦੀ ਹਾਂ। ਵੈਸੇ ਤਾਂ ਬਸ ਸ਼ੁਰੂ ਤੋਂ ਦੇਖਿਆ ਜਾਵੇ, ਇਹ ਚੀਜ਼ਾਂ ਤੇ ਪਹਿਲਾਂ ਨਹੀਂ ਸੀ ਹੁੰਦੀਆਂ, ਹੁਣ ਹੀ ਅੱਜ ਕੱਲ੍ਹ ਸਮਾਰਟ ਦੁਨੀਆ, ਸਮਾਰਟ ਬਾਜ਼ਾਰ ਹੋ ਚੁੱਕੇ ਹੋਏ ਨੇ ਤੇ ਹਰ ਇੱਕ ਚੀਜ਼ ਜਿਹੜੀ ਕਿ ਲੋਕ ਵਿਜ਼ਿਟ ਕਰ ਹੀ ਲੈਂਦੇ ਹਰ ਇੱਕ ਜਗ੍ਹਾ ਤੇ।
ਸਾਡਾ ਬੇਸਨ ਦਾ ਪੈਕੇਟ ਵੀ ਗੁੱਡ ਲਾਈਫ।
ਤੇ ਸਭ ਤੋਂ ਵੱਡੀ ਗੱਲ, ਇਹ ਕਲਿੱਪ ਇੱਕ ਇਸ ਤਰ੍ਹਾਂ ਦਾ ਕਲਿੱਪ ਹੈ ਕਿ ਮਤਲਬ ਆਪਣਾ ਜਿਹੜਾ ਵੀ ਸਾਡਾ ਸਟਾਲਸ ਵਗੈਰਾ ਕੁਛ ਬਚਦਾ ਹੈ ਤੇ ਉਹਨੂੰ ਅਸੀਂ ਕਲਿੱਪ ਲਗਾ ਕੇ ਨਾ ਉਹਨੂੰ ਹੈਂਡ ਕਰ ਦਿੰਦੇ ਹਾਂ ਤਾਂ ਕਿ ਇਹ ਅੱਗੇ ਲਈ ਵਰਤੋਂ ਵਿੱਚ ਆ ਜਾਵੇ। ਤੇ ਇੱਕ ਜਿਹੜਾ ਇਹ ਕਲਿੱਪ ਹੈ, ਇਹ ਬਹੁਤ ਚੀਜ਼ਾਂ ਨੂੰ ਸੰਭਾਲ ਕੇ ਰੱਖਦਾ ਤੇ ਚੀਜ਼ ਦਾ ਸਲਾਬਾ ਆਉਣ ਤੋਂ ਵੀ ਬੰਦ ਹੁੰਦਾ ਹੈ। ਸੋ ਬਿਨਾਂ ਦੇਰੀ ਕੀਤੇ ਪਾਣੀ ਮੇਰਾ ਆਪਣਾ ਜੋ ਵੀ ਹੈ ਕਿਚਨ ਦੇ ਵਿੱਚ ਗੈਸ ਦੇ ਉੱਪਰ ਰੱਖਿਆ ਹੋਇਆ, ਰਿੱਝ ਚੁੱਕਿਆ ਹੋਇਆ ਹੈ। ਤੇ ਪਾਣੀ ਨੂੰ ਅਸੀਂ ਖੰਡ ਐਂਡ ਪੱਤੀ ਡਾਲ ਕੇ ਇਹਦੇ ਵਿੱਚ ਰੰਗਤ ਲਿਆਵਾਂਗੇ ਚਾਹ ਦੀ। ਤੇ ਵੈਸੇ ਤੇ ਚਾਹ ਪੀਣ ਦਾ ਸਮਾਂ ਮੇਰਾ 4 ਵਜੇ ਦਾ ਸੀ, 4 ਵਜੇ ਮੈਂ ਲਾਈਵ ਹੋ ਗਈ ਤੇ ਨਹੀਂ ਸੈਟਿੰਗਸ ਬਣੀ, ਤੇ ਹੁਣ ਮੈਂ ਸੋਚਿਆ ਬਣਾ ਲੈਂਦੇ ਹਾਂ। ਤੁਹਾਨੂੰ ਪਤਾ ਮੇਰਾ ਅਦਰਕ ਕੁੱਟਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ, ਵੇਲਣਾ। ਤੁਹਾਨੂੰ ਪਤਾ ਫੋਮੇ ਨੇ ਦਾਲ ਚੀਨੀ ਘੋਟਣਾ ਤੋੜ ਛੱਡਿਆ। ਜਦੋਂ ਦੀ ਇਹ ਕੁੜੀ ਰਸੋਈ 'ਚ ਆਉਣ ਲੱਗੀ ਹੈ ਨਾ, ਮੇਰੀਆਂ ਹਰ ਇੱਕ ਚੀਜ਼ਾਂ ਟੁੱਟਣ ਲੱਗ ਪਈਆਂ ਨੇ।
ਉਬਲ ਜਾਣੀ ਆ।
ਐਸੀ ਕੋਈ ਚੀਜ਼ ਨਹੀਂ ਗੀ ਜਿੱਥੋਂ ਤੱਕ ਇਹਨੂੰ ਨਾ ਪਤਾ ਹੋਵੇ। ਤੁਹਾਨੂੰ ਪਤਾ, ਕਈ ਵਾਰ ਮੈਨੂੰ ਹੁੰਦਾ ਹੈ ਕਿ ਯਾਰ ਮੇਰੀ ਆਹ ਚੀਜ਼ ਲੱਗਦਾ ਮੁੱਕ ਗਈ ਹੈ, ਪਰ ਇਹ ਮੈਨੂੰ ਪਤਾਲ ਚੋਂ ਵੀ ਕੱਢ ਕੇ ਲਿਆ ਦਿੰਦੀ ਹੈ। ਤੇ ਮਤਲਬ ਇਹਦਾ ਇਹ ਹਿਸਾਬ ਹੈ।
ਤੁਸੀਂ ਹਮੇਸ਼ਾ ਮੇਰੀ ਬੁਰਾਈ ਕਰੋ, ਕਦੀ ਚੰਗਾਈ ਨਾ ਕਰੋ।
ਚੰਗਾਈ ਮੈਂ ਕਰ ਹੀ ਨਹੀਂ ਸਕਦੀ। ਜਿੱਦਣ ਤੇਰੀ ਮੈਂ ਤਾਰੀਫ ਕਰਾਂ, ਉਸ ਦਿਨ ਤੇਰਾ ਬੈਡ ਲੱਕ ਹੋ ਜਾਂਦਾ ਹੈ। ਹਾਂ, ਔਰ ਮੈਂ ਨਹੀਂ ਚਾਹੁੰਦੀ ਦੇਖੋ ਜੀ, ਦੱਸਣਾ ਮੈਨੂੰ, ਦੇਸੀ ਚਾਹ ਕੌਣ ਕੁੱਟ-ਕੁੱਟ ਕੇ ਵੇਲਣੇ ਦੇ ਨਾਲ ਵਿਚਾਰੇ ਦੇ ਹਾਲਾਤ ਮਾੜੇ ਕਰਕੇ ਤੇ ਇਹਨੂੰ ਪਾ ਦਿੰਦਾ ਹੈ ਚਾਹ ਦੇ ਵਿੱਚ। ਤੇ ਮੈਂ ਕਹਿੰਦੀ ਫੋਮਿਨ, ਅਦਰਕ ਦੀ ਚਾਹ ਦਾ ਮਜ਼ਾ ਤੈਨੂੰ ਮੈਂ ਦੱਸ ਨਹੀਂ ਸਕਦੀ। ਤੁਹਾਨੂੰ ਪਤਾ ਹੈ, ਮੇਰੇ ਨੌਨ ਸਿਸਟਰਸ ਵਗੈਰਾ ਨੂੰ ਸਾਰਿਆਂ ਨੂੰ ਇੱਕ ਮੇਰੀ ਸ਼ਿਕਾਇਤ ਹੈ, ਜਦੋਂ ਵੀ ਅਸੀਂ ਫੈਮਿਲੀ ਕਿਤੇ ਵੀ ਜਾਂਦੇ ਹਾਂ ਫੈਮਿਲੀ ਸਮੇਤ, ਤੇ ਤੁਹਾਨੂੰ ਪਤਾ ਹੈ ਕਿਤੇ ਵੀ ਅਸੀਂ ਚਾਹ ਪੀਣ ਦਾ ਇੱਕ ਇਰਾਦਾ ਬਣਾਉਂਦੇ ਹਾਂ ਨਾ, ਤੇ ਮੈਂ ਉਹਨਾਂ ਨੂੰ ਸਪੈਸ਼ਲ ਢਾਬੇ ਵਾਲਿਆਂ ਨੂੰ ਪਤਾ ਕੀ ਕਵਾਂਗੀ? ਅਦਰਕ, ਸੌਂਫ, ਅਜਵਾਇਣ ਪਾ ਕੇ ਚਾਹ ਨੂੰ ਰਿੰਨੋ। ਤੇ ਕਈ ਵਾਰ ਮੇਰੇ ਸਿਸਟਰਸ ਅਜੇ ਵੀ ਹੱਸਦੀਆਂ ਨੇ ਕਿ ਮਤਲਬ ਇਹ ਤੇ ਏਦਾਂ ਕਰਦੀ ਜਿੱਦਾਂ ਘਰ ਵਿੱਚ ਬੈਠੀ ਹੁੰਦੀ। ਸੀਰੀਅਸਲੀ ਯਾਰ, ਅਸੀਂ ਘਰ ਤੋਂ ਬਾਹਰ ਵੀ ਚਾਹ ਦਾ ਆਨੰਦ ਲੈ ਸਕਦੇ ਹਾਂ ਜੇ ਚਾਹ ਦਾ ਸਵਾਦ ਘਰ ਵਰਗਾ ਹੋਵੇ। ਕਿਉਂ
ਅਸਲੀ ਆਨੰਦ ਇਹ ਚੀਜ਼ ਚ ਆ ਦੇਖੋ।
ਇਹ ਦੇਖੋ, ਇਹ ਫੋਮਨ ਕਾਫੀ।
ਇਹ 500 ਰੁਪਏ ਦੀ ਕਾਫੀ ਹੈ।
ਚੱਲ, 500 ਦੀ ਲੱਗਦੀ, 500 ਦੀ ਸ਼ਕਲ ਵੇਖੀ ਆਪਣੀ? ਨਹੀਂ ਜੀ ਨਹੀਂ, ਮੈਂ ਤੁਹਾਨੂੰ ਪਤਾ ਹੈ, ਮੈਂ ਚੀਜ਼ਾਂ ਬਹੁਤ ਸਸਤੀਆਂ ਤੇ ਵਧੀਆ ਖਾਂਦੀ ਆ।
ਆਹ ਦੇਖੋ ਧਿਆਨ ਨਾਲ।
ਇਹ MRP rate ਤੇ ਜਾਂਦੀ ਹੈ, MRP rate ਨਹੀਂ ਹੈ ਫੋਮਿਨ, ਇਹ ਲੋਕਲ ਰੇਟ ਹੈ, ਠੀਕ ਹੈ ਨਾ? 500-500 ਰੁਪਏ ਦੀ ਜੇ ਅਸੀਂ ਕਾਫੀ ਪੀਣ ਲੱਗੇ ਨਾ, ਤੇ ਫਿਰ ਅਸੀਂ ਆਪਣੇ ਅੰਮ੍ਰਿਤਸਰ ਮਾਲਾਂ ਦੇ ਵਿੱਚ ਨਹੀਂ, ਅਸੀਂ ਬਾਹਰ ਦੀ ਕੰਟਰੀ 'ਚ ਰਵਾਂਗੇ।
ਨਹੀਂ,
ਕਿਉਂਕਿ ਇੱਥੇ ਰਹਿਣ ਦਾ ਸਾਡਾ ਕੋਈ ਹੱਕ ਨਹੀਂਗਾ, ਠੀਕ ਹੈ ਨਾ?
300 ਰੁਪਏ ਦੀ ਕਾਫੀ ਹੈ। ਸੱਚੀ ਦੱਸਾਂਗੀ।
ਸੋ ਇਸ ਲਈ ਜੀ ਤੁਹਾਨੂੰ ਮੈਂ ਦੱਸਿਆ, ਸਮਾਰਟ ਬਾਜ਼ਾਰ ਅੱਜ ਕੱਲ੍ਹ ਸਮਾਰਟ ਹੋ ਚੁੱਕੇ ਨੇ, ਹਰ ਇੱਕ ਚੀਜ਼ ਦੁਨੀਆ ਭੱਜਦੀ ਹੈ, ਜਿਵੇਂ ਕਿ ਉਹ ਫੋਮਿਨ ਡੀ ਮਾਰਟ ਹੋ ਗਿਆ ਐਂਡ ਮੈਟਰੋ ਹੋ ਗਿਆ ਤੇ ਸਮਾਰਟ ਬਾਜ਼ਾਰ ਹੋ ਗਏ, ਹੈਪਰਸ ਹੋ ਗਿਆ। ਇਹ ਚੀਜ਼ਾਂ ਲੋਕੀ ਹਰ ਜਗ੍ਹਾ ਤੇ ਜਾਂਦੇ ਨੇ ਤੇ ਆਪਣਾ ਵਧੀਆ ਵਿਜ਼ਿਟ ਕਰਦੇ ਨੇ ਹਰ ਇੱਕ ਚੀਜ਼।
ਦੁੱਧ ਲਿਆਵਾਂ?
ਹਾਂ। ਸੋ ਬਾਕੀ ਜੀ ਦੇਖੋ ਜੀ, ਚਾਹ ਨੇ ਰੰਗ ਕਿੰਨਾ ਵਧੀਆ ਦਿੱਤਾ ਹੈ। ਤੇ ਇਹ ਦੇਖੋ ਜੀ, ਮੈਨੂੰ ਤੇ ਬਹੁਤ ਵਧੀਆ ਲੱਗਦਾ ਹੈ ਚਾਹ। ਜਿੰਨੀ ਰਿੱਝੀ ਹੋਵੇ ਓਨੀ ਹੀ ਸਵਾਦ ਲੱਗਦੀ ਹੈ ਤੇ ਜਿੰਨਾ ਉਹਦੇ ਚਾਹ ਦੇ ਵਿੱਚ ਇੰਟਰਸਟ ਹੋਵੇ ਓਨਾ ਹੀ ਮਜ਼ਾ ਆਉਂਦਾ ਹੈ। ਤੇ ਦੁੱਧ ਨੂੰ ਅਸੀਂ ਇਹਦੇ ਵਿੱਚ ਕਰ ਦਿੱਤਾ ਹੈ।
ਓਏ ਓ ਵਾਓ, ਨਾਈਸ। ਮੈਂ ਕਿਹਾ
ਕਦਰਾ ਕੁਦਰੀ ਕਰ ਛੱਡਿਆ ਹੈ। ਦੇਖੋ ਜੀ, ਦੁੱਧ ਡਾਲ ਦਿੱਤਾ ਹੈ। ਹੁਣ ਇਹ ਮੈਕਸਿਮਮ 10 ਮਿੰਟ ਲਏਗੀ, ਇਹਨੂੰ ਸਿਮ ਤੇ ਕਰਦੇ ਹਾਂ। ਸੋ ਬਾਕੀ ਜੀ ਮੈਂ ਵੀਡੀਓ ਜਿਹੜਾ ਬਣਾਇਆ ਵਾ ਹੁਣ ਦਾ, ਇਹ ਸਿਰਫ ਇਸ ਲਈ ਬਣਾਇਆ ਹੈ ਕਿ ਇਹ ਫੋਮਿਨ ਦੀ ਬੱਚੀ ਨੇ ਮੇਰਾ ਵੀਡੀਓ ਖਰਾਬ ਕਰ ਦਿੱਤਾ, ਇਸ ਕਾਰਨ ਮੈਨੂੰ ਦੁਬਾਰਾ ਵੀਡੀਓ ਬਣਾਉਣਾ ਪੈ ਰਿਹਾ। ਅੱਗੇ ਤੋਂ ਓਏ ਖਬਰਦਾਰ ਤੂੰ ਫੋਨ ਦੇ ਨਾਲ ਕੋਈ ਪੰਗਾ ਲਿੱਤਾ।
ਮੈਨੂੰ ਓਏ ਨਹੀਂ ਕਹਿਣਾ।
ਓਏ ਓਏ ਬੋਲਣਾ ਹੀ ਤੈਨੂੰ, ਸੁਣਿਆ? ਜਿਹੜਾ ਮੇਰੇ ਗਲ ਵਿੱਚ ਲੱਤਾਂ ਪੈਰ ਮੇਰੀਆਂ ਵੀਡੀਓ ਦੇ ਤੋੜ ਦਵੇ ਤੇ ਉਹਨੂੰ ਮੈਂ ਓਏ ਨਾ ਬੋਲਾਂ ਤੇ ਕੀ ਬੋਲਾਂ? ਦੱਸੀਂ ਜਰਾ, ਦੱਸੀਂ ਜਰਾ, ਹੈਂ? ਚਲੋ ਓਕੇ ਜੀ, thank you so much. ਪਿਆਰ ਮੁਹੱਬਤ ਮੋਨਿਕਾ ਧਵਨ ਦੇ ਚੈਨਲ ਨੂੰ ਦੇਣ ਲਈ ਧੰਨਵਾਦ ਜੀ।